Okey. Hadi bir şeyler. Ne yapalım? Pati no ayarlayalım. 109 ਬਾਕੀ ਜਿਹੜਾ ਹੋਰ ਨਰਮ ਤੋਂ ਪਹਿਲੇ ਨੇ ਇਹਦੇ ਇਥੇ ਵਿੱਚ ਦਾਣਾ ਦੱਸਿਆ ਜੇ ਕਿੰਨੇ ਮੁਜੇ ਨੂੰ ਫੜੇ ਇਹ ਕੋਸ਼ਤਨ ਪਹਿਲਾਂ ਨਿਰਮਲ ਕੌਰ ਐ ਜਸਵੰਤ ਕੌਰ ਜਸਵੰਤ ਸਿੰਘ ਮੱਲੇ ਜੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਉਹਨਾਂ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ 198 ਡੇਟਡ 25 9 24 ਨੂੰ ਥਾਣਾ ਸਿਟੀ ਦਰਜ ਕੀਤਾ ਸੀ ਜਿਹਦੀ ਤਫਤੀਸ਼ ਦੇ ਸਬੰਧ ਚ ਅਸੀਂ ਇੱਕ ਦੋਸ਼ੀ ਰੈਸਟ ਕੀਤਾ ਵਾ ਵਿਸ਼ਾਲ ਇਲੀਅਸ ਸ਼ਾਕਾ ਇਹ ਹੈਗਾ ਨੂਰਦੀ ਅੱਡੇ ਦਾ ਤੇ ਪੁਛਗੇ ਚੋਂ ਆਇਆ ਇਹਨੇ ਜਿਹੜੀ ਆ ਉਹ ਨਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਉਹ ਫਾਇਰਿੰਗ 'ਚ ਵਰਤਿਆ ਗਿਆ ਪਿਸਤਲ ਵੀ ਬਰਾਮਦ ਹੋ ਗਿਆ ਵਾ ਤੇ ਇਹਦਾ ਇੱਕ ਸਾਥੀ ਬਰਿੰਦਰ ਆ ਉਹ ਹਜੇ ਅਰੈਸਟ ਕਰਨ ਵਾਲਾ ਰਹਿੰਦਾ ਜਿਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਇਦਾਂ ਹੀ ਕੱਲ ਐਸ ਐਚਓ ਸਿਟੀ ਪਾਸ ਇਨਫੋਰਮੇਸ਼ਨ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੋਈ ਅਣਛਤੇ ਵਿਅਕਤੀ ਸ਼ੱਕੀ ਹਾਲਤ 'ਚ ਫੇਰ ਰਹੇ ਆ ਜਿੱਥੇ ਪੁਲਿਸ ਪਾਰਟੀ ਏਐਸਆਈ ਸੁਖਦੇਵ ਸਿੰਘ ਦੇ ਨਾਲ ਉਥੇ ਸਰਚ ਕਰਨ ਦੀ ਗਈ ਤੇ ਉਥੇ ਵਰਨ ਸੱਬਰਵਾਲ ਤੇ ਇੱਕ ਬਾਦਪਛਾਣ ਹੋਈ ਕਰਨ ਮੁੰਡਾ ਇਹ ਦੋ ਪੁਲਿਸ ਪਾਰਟੀ ਨੂੰ ਦੇਖ ਕੇ ਭੱਜੇ ਜਿੱਥੇ ਵਰਨ ਸੱਬਰਵਾਲ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ 3 315 ਦੇ ਕੱਟੇ ਮਿਲੇ ਆ ਤੇ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਗਾਂ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਸਰ ਇਹਨਾਂ ਤੇ ਪਹਿਲਾਂ ਕੋਈ ਮਕਦਮਾ ਦਰਜ ਹੈ ਹਾਂ ਵਿਸ਼ਾਲ ਚਾਕੇ ਤੇ ਪਹਿਲਾਂ ਵੀ ਪਰਚੇ ਦਰਜ ਹੈਗੇ ਆ ਤੇ ਆ ਵਰਨ ਤੇ ਅਜੇ ਪਹਿਲਾਂ ਹੀ ਪਰਤਿਆ ਬਾਕੀ ਫਿਰ ਵੀ ਇਹਦੀ ਰਿਕਾਰਡ ਦੀ ਜਿਹੜੀ ਪਰਤਾਲ ਕਰਨ ਦੇ ਆ ਸਰ ਇਹਨਾਂ ਦੇ ਆਪਸ ਕੀ ਸਬੰਧ ਹੈ ਦੋਨਾਂ ਨੇ ਇਸ਼ਾਰਾ ਸਾਡਾ ਤੇ ਇਹਨਾਂ ਦੇ ਇਹ ਇਹਨਾਂ ਨੇ ਇੱਕ ਇੱਥੇ ਗਰੁੱਪ ਜੇ ਜਦੋਂ ਬੰਗੈੰਗ ਟਾਇਪ ਜੇ ਬਣਾਏ ਛੋਟੇ ਛੋਟੇ ਜੇ ਇਹ ਜਿਹੜਾ ਵਿਸ਼ਾਲ ਆ ਇਹ ਦੇ ਇਥੋਂ ਦਾ ਤਰਨਤਾਰਨ ਦਾ ਹੀ ਨੂਰਦੀ ਅੱਡੇ ਦਾ ਰਹਿਣ ਵਾਲਾ ਤੇ ਜਿਹੜਾ ਦੂਸਰਾ ਵਰਨ ਸਬਰਾਲ ਉਹ ਜਲੰਧਰ ਦਾ ਰਹਿਣ ਵਾਲਾ ਰਜੀਵ ਕੰਧ ਦੀ ਵਿਆਹ ਰਿਹਾ ਉੱਥੇ ਜਲੰਧਰ ਉੱਥੋਂ ਦਾ ਰਹਿਣ ਵਾਲਾ ਤੇ ਇੱਥੇ ਇਹਦੀ ਭੂਆ ਵਾ ਤਰਨਤਾਰਨ ਇਹ ਪੂਆ ਦਾ ਮੁੰਡਾ ਦਾ ਕਾਲੂ ਇਹਦਾ ਰਿਸ਼ਤੇਦਾਰ ਆ ਇਹ ਉਹਨੂੰ ਹੀ ਮਿਲਣ ਆਇਆ ਸੀ ਦੇ ਇੱਥੋਂ ਹੀ ਬਾਕੀ ਲੜਕੇ ਨਾਲ ਰਲ ਕੇ ਸਰ ਇਹਨਾਂ ਨੇ ਕੱਲ ਕੋਈ ਇੱਥੇ ਖੋਹਗਰਮ ਕੀਤੀ ਫਰੋਂਡ ਦੇ ਰੇੜੀ ਵਾਲੇ ਕੋ ਕਿਸੇ ਕੋ ਗੈਰ ਪੁਆਇੰਟ ਦੇ ਜਾਂ ਕੋਈ ਨਹੀਂ ਖੋਹ ਵਾਲੀ ਕੋਈ ਗੱਲਬਾਤ ਨਹੀਂ ਗਈ ਸ ਤੇ ਸਾਨੂੰ ਉੱਥੇ ਘੁੰਮਣ ਦੇ ਸੀ ਸ਼ਹਿਰ ਕੋਈ ਵਾਰਦਾਨ ਕਰਦੇ ਉਸ ਤੋਂ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਸਰ ਟੋਟਲ ਕਿੰਨੇ ਇਤਿਆਰ ਫੜੇ ਟੋਟਲ 3 ਪਿਸਟਲ 1 ਦੋਸ਼ੀ ਕੋ ਫੜੇ ਗਿਆ ਤੇ 1 ਪਿਸਟਲ 1 2 4 ਟੋਟਲ ਫੜੇ 4 ਪਗੜੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਮਕਦਮੇ ਦਰਜ ਕਰ ਲਿਆ ਗਾ ਹੁਣ ਤਫਤੀਸ਼ ਕਰਨ ਦੇ ਜੋ ਜੋ ਗਾਂ ਨਵੇਂ ਤਾਂ ਥਾਣੇ ਕੇ ਫਿਰ ਤੁਹਾਨੂੰ ਦੱਸਾਂਗੇ ਸਰ ਗੋਲੀ ਚਲਾਉਣ ਦਾ ਕਾਰਨ ਕੀ ਸੀ ਇਹ ਮੈਂ ਤੁਹਾਨੂੰ ਦੱਸਿਆ ਨਾ ਛੋਟੇ ਛੋਟੇ ਗੈਂਗ ਜੇ ਨਾ ਬਣਾਏ ਆ ਇੱਕ ਦੂਜੇ ਤੇ ਪ੍ਰਭਾਵ ਪਾਉਣ ਲਈ ਇੱਕ ਦੂਜੇ ਦੇ ਘਰ ਦੇ ਉੱਤੇ ਗੋਲੀ ਚਲਾ ਦੇਂਦੇ ਤੇ ਹੁਣ ਅਰੈਸਟ ਹੋ ਗਿਆ ਤੁਹਾਨੂੰ ਸਖਤੀ ਨਾਲ ਪੁੱਛ ਕੇ ਚਾਰ ਰਹੇ ਇਹਨਾਂ ਨੂੰ ਪੁਲਿਸ ਨੂੰ ਮਾਰਦੋਂ ਲਿਦੇ ਕੇ ਨਾ ਨਾ ਅਤੰਤ ਅਤੰਤ ਇਹਨਾਂ ਦਾ ਮਾਰਦੋਂ ਮਿਲੇ ਜੀ ਇਹ ਮੱਲਾ ਟਾਂਗ ਛਤਰੀ ਜਿਹੜਾ ਕਿ ਉਹਦੇ ਬਾਰੇ ਕੋਈ ਆਇਆ ਨਹੀਂ ਉਹਦੀ ਤਫਤੀਸ਼ ਚੱਲ ਰਹੀ ਆ ਰਾਉਂਡ ਅਪ ਕੀਤੇ ਆ ਕਭੀ ਕੁਝ ਕੁਝ ਕਰ ਰਹੇ ਆ ਜਲਦੀ ਜਿਹੜਾ ਉਹ ਵੀ ਸੌਟ ਆਊਟ ਕਰ ਲਾਂਗੇ ਬਾਈਟ ਕਰ ਲਈਏ ਸਰ ਚਲੋ ਜੀ